ਭਗਤਾ ਭਾਈਕਾ ਬਠਿੰਡਾ ਵਿਖੇ gurdwara ਭਾਈਆਣਾ ਸਾਹਿਬ 'ਚ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਨੇ SGPC ਚੋਣਾਂ ਲਈ ਭਾਈ ਪਰਗਟ ਸਿੰਘ ਭੋਡੀਪੁਰਾ ਨੂੰ ਉਮੀਦਵਾਰ ਐਲਾਨਿਆ ਅਤੇ ਸਭ ਨੂੰ ਭਾਈ ਪਰਗਟ ਸਿੰਘ ਭੋਡੀਪੁਰਾ ਨੂੰ ਜਿਤਾਉਣ ਦੀ ਕੀਤੀ ਅਪੀਲ। ਵੇਖੋ ਇਹ ਵੀਡੀਓ।
guru ਪਾਤਸ਼ਾਹ ਦੀ ਗੋਦ ਦੇ ਵਿੱਚ ਬਹੁਤ ਹੀ ਲੰਬੇ ਸਮੇਂ ਤੋਂ ਬਹੁਤ ਹੀ ਅਦਬ ਤੇ ਮਰਿਆਦਾ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਨੂੰ ਉਹਨਾਂ ਦੇ ਵਿਚਾਰ ਸਰਵਣ ਕਰ ਰਹੀ guru ਪਿਆਰੀ ਸੰਗਤ ਜੀ, ਬੁਲਾਓ ਫਤਿਹ। ਆਖੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। guru ਪਿਆਰੇ ਖਾਲਸਾ ਜੀ, ਮੈਂ ਦੇਖ ਰਿਹਾ ਸੀ ਕਿ ਅੱਜ ਦੀ ਜਿਹੜੀ ਨੁਮਾਇੰਦਾ ਇਕੱਤਰਤਾ ਸਾਡੇ ਇਲਾਕੇ ਦੀ ਹੈ, ਮੇਰੀ ਡਿਊਟੀ ਲੱਗੀ ਹੈ ਧੰਨਵਾਦ ਕਰਨ ਦੀ, ਤੇ ਜੇ ਮੈਂ ਨਾਂ ਲੈਣ ਲੱਗ ਜਾ ਬਹੁਤ ਸਮਾਂ ਲੱਗ ਜਾਣਾ, ਕਈ ਵਾਰੀ ਨਾਂ ਵਿਸਰ ਵੀ ਜਾਂਦੇ ਆ ਵੱਡੇ ਇਕੱਠਾਂ 'ਚ। ਮੇਰੇ ਆਪਣੇ ਨਗਰ ਭੋਡੀਪੁਰਾ ਤੋਂ ਗ੍ਰਾਮ ਪੰਚਾਇਤ ਸਰਪੰਚ ਤੇ ਸਾਡੀ gurmat ਪ੍ਰਚਾਰ ਜਥੇਬੰਦੀ ਦੇ ਸਿੰਘ ਬੱਸ ਲੈ ਕੇ ਪਹੁੰਚੇ ਆ। ਕੋਇਰ ਸਿੰਘ ਵਾਲਾ ਤੋਂ ਸੰਗਤ, ਰਾਮੂ ਵਾਲਾ ਤੋਂ ਸੰਗਤ, ਬੁਰਜ ਲੱਦਾ ਸਿੰਘ ਵਾਲਾ ਦੀ ਸੰਗਤ, ਆਕਲੀਆ ਤੋਂ ਸੰਗਤ, ਰਾਮੂ ਵਾਲਾ ਤੋਂ ਸੰਗਤ, ਗੁਰੂਸਰ ਔਰ ਹਮੀਰਗੜ੍ਹ ਤੋਂ ਸੰਗਤ, ਭਗਤਾ ਭਾਈ ਸਥਾਨਕ ਸੰਗਤਾਂ, ਸਿਰੀਏ ਵਾਲਾ ਤੋਂ ਸੰਗਤ, ਬੁਰਜ ਥਰੋੜ ਤੋਂ ਸੰਗਤ, ਕੋਠਾ guru ਮਲੂਕਾ ਨਿਉਰ ਤੋਂ ਸੰਗਤ, ਇਸ ਤੋਂ ਇਲਾਵਾ ਖੇਮੂਆਣਾ, ਪੂਲਾ, ਗੰਗਾ ਮਾੜੀ ਭੈਣੀ, ਬੱਜੋਆਣਾ, ਗੁਨਿਆਣਾ, ਪੂਲੀ ਪੂਲਾ ਬਾਠ। ਮੈਂ ਦੇਖ ਰਿਹਾ ਭਾਵੇਂ ਨੁਮਾਇੰਦੇ ਸਿੱਖ ਆਏ ਨੇ, ਤੁਸੀਂ ਸਾਡੇ ਸਾਰੇ ਲਈ ਸਾਰਿਆਂ ਲਈ ਬਹੁਤ ਹੀ ਅਦਬ ਤੇ ਸਤਿਕਾਰਯੋਗ ਹੋ, ਜਿਨ੍ਹਾਂ ਨੇ ਸਾਡੀ ਇਸ ਇਕੱਤਰਤਾ ਲਈ ਛੋਟੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਅੱਜ ਮਾਨਯੋਗ ਸਿੰਘ ਸਾਹਿਬ ਦੀ ਇਸ ਇਕੱਤਰਤਾ ਦੇ ਵਿੱਚ ਆਪਾਂ ਪਹੁੰਚ ਕੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਸਿੰਘ ਸਾਹਿਬ ਬੋਲ ਰਹੇ ਸਨ ਕਿ ਸਿੰਘ ਸਾਹਿਬ ਜੀ, ਤੁਹਾਡੀ ਕੁਰਬਾਨੀ ਬਹੁਤ ਵੱਡੀ ਹੈ, ਤੁਸੀਂ ਸਾਡੀ ਪੱਗ ਨੂੰ, ਸਾਡੀ ਕੌਮ ਦੀ ਪੱਗ ਨੂੰ ਸਿਰ ਤੇ ਰੱਖਿਆ ਔਰ ਅਸੀਂ ਸਾਰੇ ਨਾਚੀਜ਼ ਹੈ ਇਸ ਦੇ ਮੁਕਾਬਲੇ। ਤੁਸੀਂ ਬਹੁਤ ਮਾਣ ਸਤਿਕਾਰ ਦਿੱਤਾ ਸਾਡੇ ਇਲਾਕੇ ਨੂੰ। ਤੁਸੀਂ ਆਨੰਦਗੜ੍ਹ ਸਾਹਿਬ ਦਾ ਵੀ ਜ਼ਿਕਰ ਕੀਤਾ ਹੈ, ਉਹਨਾਂ ਦੀ ਕੁਰਬਾਨੀ ਦਾ ਵੀ ਤੁਸੀਂ ਜ਼ਿਕਰ ਕੀਤਾ ਹੈ ਤੇ ਦਾਸ ਨੂੰ ਵੀ ਜਿਹੜਾ ਤੁਸੀਂ ਪਿਆਰ ਦੇ ਕੇ ਗਏ ਹੋ, ਮੈਂ ਧੰਨ ਸ਼੍ਰੀ guru ਗ੍ਰੰਥ ਸਾਹਿਬ ਔਰ ਸਮੁੱਚੀ ਸੰਗਤ ਦੀ ਹਾਜ਼ਰੀ ਦੇ ਵਿੱਚ ਇਹ ਪ੍ਰਣ ਕਰਦਾ ਹਾਂ ਕਿ ਤੁਹਾਨੂੰ ਕਦੇ ਲਾਂਭਾ ਨਹੀਂ ਆਉਣ ਦੇਵਾਂਗਾ।
ਗੁਰੂ ਪਾਤਸ਼ਾਹ ਕਿਰਪਾ ਕਰਨ, ਸਮੁੱਚੀਆਂ ਸੰਗਤਾਂ ਦੇ ਪਿਆਰ ਸਤਿਕਾਰ ਅਦਬ ਦੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਖਾਲਸਾ ਸਾਜਨਾ ਦਿਵਸ ਆ ਰਿਹਾ ਵਿਸਾਖੀ ਤੋਂ ਬਾਅਦ, ਪੂਰੇ ਇਲਾਕੇ ਦੇ ਵਿੱਚ ਪੰਥਕ ਪੜਾਅ ਪਿੰਡ ਪਿੰਡ ਜਾ ਕੇ ਸੰਗਤਾਂ ਨੂੰ ਪ੍ਰੇਰਾਂਗੇ, ਤੁਹਾਡੇ ਤੋਂ ਦਿਸ਼ਾ ਨਿਰਦੇਸ਼ ਲੈ ਕੇ ਸੰਗਤਾਂ ਦੇ ਵਿੱਚ ਜਾਵਾਂਗੇ ਤੇ ਸਾਡੀਆਂ ਪੰਥਕ ਸੰਸਥਾਵਾਂ ਦੀ ਰੌ ਰੀਤਾਂ ਦੀ ਜਿਹੜੀ ਔਰ ਸਲਾਮਤੀ ਦੇ ਲਈ ਅਸੀਂ ਆਪਣੀ ਜਾਨ ਵੀ ਨਿਛਾਵਰ ਕਰ ਦੇਵਾਂਗੇ, ਇਹ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਮੈਂ ਦੇਖ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਸੰਤ ਮਹਾਪੁਰਸ਼, ਅਸੀਂ ਹੱਥ ਬੰਨ੍ਹ ਕੇ ਮਾਫੀ ਚਾਹੁੰਦੇ ਹਾਂ ਕਿ ਬਹੁਤ ਸਾਰੇ ਬੁਲਾਰਿਆਂ ਦੇ ਨਾਲ ਅਸੀਂ ਵਚਨ ਕੀਤਾ ਸੀ, ਸਮੇਂ ਦੀ ਘਾਟ ਕਰਕੇ, ਕਿਉਂਕਿ ਮਾਨਯੋਗ ਸਿੰਘ ਸਾਹਿਬ ਜੀ ਹੋਣਾਂ ਨੇ ਅੱਗੇ ਗੋਇੰਦਵਾਲ ਸਾਹਿਬ ਜਾਣਾ ਹੈ ਬਹੁਤ ਜ਼ਰੂਰੀ ਪ੍ਰੋਗਰਾਮ ਦੇ ਵਿੱਚ, ਤੇ ਅਸੀਂ ਗੁਰੂ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਉਲੀਕਣੇ ਆ, ਤੇ ਸਾਰੇ ਬੁਲਾਰਿਆਂ ਨੂੰ ਜਿਨ੍ਹਾਂ ਨੂੰ ਅਸੀਂ ਸਮਾਂ ਨਹੀਂ ਦੇ ਸਕੇ ਉਹਨਾਂ ਤੋਂ ਮੈਂ ਮਾਫੀ ਚਾਹੁੰਦਾ। ਵਿਸ਼ੇਸ਼ ਧੰਨਵਾਦ ਪ੍ਰੈਸ ਕਲੱਬ ਭਗਤਾ ਭਾਈ, ਸਾਡੇ ਪ੍ਰਧਾਨ ਸਾਹਿਬ ਬੈਠੇ ਆ ਵੀਰਪਾਲ ਜੀ, ਵੀਰ ਸੁਖਪਾਲ ਜੀ, ਮਰਾੜ ਸਾਹਿਬ ਤੋਂ ਇਲਾਵਾ ਹੋਰ ਵੀ ਇਲੈਕਟ੍ਰੋਨਿਕ ਮੀਡੀਆ ਦੇ ਸਾਥੀ, ਮੈਂ ਉਹਨਾਂ ਨੂੰ ਅਦਬ ਨਾਲ ਬੇਨਤੀ ਕਰਦਾ ਕਿ ਸਿੰਘ ਸਾਹਿਬ ਦੀ ਗੱਲ ਨੂੰ ਔਰ ਕੌਮ ਦੀ ਗੱਲ ਨੂੰ ਸਹੀ ਥਾਂ ਤੇ ਤੁਸੀਂ ਸਮਾਂ ਦੇ ਕੇ ਸਾਨੂੰ ਜ਼ਰੂਰ ਸਾਥ ਦਿਓ। ਅਗਲਾ ਜਿਹੜਾ ਪ੍ਰੋਗਰਾਮ ਹੈ, ਸਿੰਘ ਸਾਹਿਬ ਨੇ ਮਨਾ ਕਰ ਦਿੱਤਾ ਕਿ ਜਿਹੜਾ ਮਾਨ ਸਨਮਾਨ ਹੈ, ਪਰ ਮੈਂ ਬੇਨਤੀ ਕਰਦਾ ਕਿ ਪ੍ਰਬੰਧਕ ਕਮੇਟੀ ਵੱਲੋਂ ਜ਼ਰੂਰ ਇੱਕ ਸਿਰੋਪਾਉ ਸਾਹਿਬ ਤੁਸੀਂ ਇਸ ਇਲਾਕੇ ਦੀ ਸੰਗਤ, ਸਮੁੱਚੀ ਸੰਗਤ ਵੱਲੋਂ ਪ੍ਰਵਾਨ ਕਰ ਲਓ। ਉਪਰੰਤ ਆਪਾਂ ਆਨੰਦ ਸਾਹਿਬ ਦਾ ਪਾਠ ਹੋਣਾ ਹੈ, ਹੁਕਮਨਾਮਾ ਸਾਹਿਬ ਹੋਣੇ ਹੈ, ਤੇ ਸਾਰਿਆਂ ਨੇ ਪਿਆਰ ਸਤਿਕਾਰ ਦੇ ਨਾਲ ਪ੍ਰਸ਼ਾਦਾ ਛਕਣਾ।
ਗੁਰੂ ਸਰੂਪ ਸਾਧ ਸੰਗਤ ਜੀ, ਉਹ ਇੱਕ ਅਸੀਂ ਜਿਹੜਾ ਸਨਮਾ ਸਨਮਾਨਾਂ ਦਾ ਸਿਲਸਿਲਾ ਸ਼ੁਰੂ ਕਰਦੇ, ਉਹ 'ਚ ਬਹੁਤ ਸਿੱਖ ਰਹਿ ਜਾਂਦੇ ਆ, ਬੜੇ ਸਨਮਾਨਯੋਗ ਹੁੰਦੇ, ਉਹਨਾਂ ਨੂੰ ਫਿਰ ਦੁੱਖ ਲੱਗਦਾ। ਸਾਨੂੰ ਗੁਰੂ ਸਾਹਿਬ ਜੀ ਨੇ ਵੀ, ਅਸੀਂ ਜ਼ਿਕਰ ਸੁਣਦੇ ਆ, ਭਾਈ ਬੁੱਧੂ ਸ਼ਾਹ ਨੂੰ ਸਰੋਪਾ ਦਿੱਤਾ। ਸਰੋਪੇ ਇਸ ਤਰ੍ਹਾਂ ਨਹੀਂ ਵੰਡਣੇ ਚਾਹੀਦੇ ਸਾਨੂੰ, ਨਾ ਅਸੀਂ ਕਮੇਟੀ ਵਾਲਿਆਂ ਦੇ ਰੀਸ ਕਰਕੇ ਤੇ ਅਸੀਂ ਇਹਨੂੰ ਆਪਣਾ ਬਾਜ਼ਾਰ ਲਾ ਲਈਏ। ਇੱਥੇ ਤੁਸੀਂ ਜਦੋਂ ਸਾਡੇ ਮਸਲੇ ਨੂੰ ਹੱਲ ਕਰੋਗੇ, ਸਾਡਾ ਸਿੰਘ ਜਿਤਾ ਕੇ ਭੇਜੋ, ਇਹ ਤੋਂ ਵੱਡਾ ਸਨਮਾਨ ਕਿਹੜਾ ਹੋ ਸਕਦਾ? ਆਹ।
ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਜੀ ਦਾ। ਅਸੀਂ ਉਹਨਾਂ ਨੇ ਜਿਹੜਾ ਸਾਨੂੰ ਨਿਰਦੇਸ਼ ਦਿੱਤਾ ਹੈ ਇਹਦਾ ਪਾਲਣ ਕਰਾਂਗੇ। ਦਾਸ ਤਾਂ ਪਹਿਲਾਂ ਹੀ ਸਰੂਪ ਸਾਹਿਬ ਦੇ ਵਾਸਤੇ ਪਹਿਲਾਂ ਵੀ ਲੜਾਈ ਲੜ ਰਿਹਾ ਸੀ। ਸਿੰਘ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਉਹਨਾਂ ਸੱਜਣਾਂ ਦਾ ਵੀ ਧੰਨਵਾਦ ਕਰਦੇ ਹਾਂ, ਪਿੰਡਾਂ ਦੀਆਂ ਪ੍ਰਬੰਧਕ ਕਮੇਟੀਆਂ ਜਿਹੜੀਆਂ ਸਿੰਘ ਸਾਹਿਬ ਦੇ ਸਨਮਾਨ ਦੇ ਵਿੱਚ ਲੈ ਕੇ ਆਏ ਸੀ ਮਾਨ ਸਨਮਾਨ, ਬਹੁਤ ਤੁਹਾਡਾ ਧੰਨਵਾਦ ਹੈ। ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ ਸਿੰਘ ਸਾਹਿਬ ਜੀ ਵੱਲੋਂ ਜਿਹੜੇ ਬਚਨ ਹੋਏ ਆ ਉਹਨਾਂ ਦਾ ਵੀ ਪਾਲਣ ਕਰੀਏ ਔਰ ਅੱਗੇ ਵਾਸਤੇ ਵੀ ਖਿਆਲ ਰੱਖੀਏ। ਹੁਣ ਆਪਾਂ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ, ਹੁਕਮਨਾਮਾ ਸਾਹਿਬ ਹੋਣਾ, ਉਪਰੰਤ ਗੁਰੂ ਕੇ ਲੰਗਰ ਸਾਰਿਆਂ ਨੇ ਛਕ ਕੇ ਜਾਣੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।